ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਇੱਕ ਵਿਅਕਤੀ ਨੂੰ ਸੋਸ਼ਲ ਮੀਡੀਆ ਤੇ ਹਥਿਆਰਾਂ ਦੇ ਨਾਲ ਵੀਡੀਓ ਪਾਉਣੀ ਕਾਫੀ ਮਹਿੰਗੀ ਪੈ ਗਈ। ਦਰਅਸਲ ਹਾਲ ਹੀ ਦੇ ਸਮੇਂ ਦੇ ਵਿੱਚ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਜੋ ਕਿ ਥਾਰ ਗੱਡੀ ਤੇ ਹਥਿਆਰਾਂ ਦੇ ਸਣੇ ਇੱਕ ਵੀਡੀਓ ਬਣਾਉਂਦਾ ਹੈ ਤੇ ਉਸ ਨੂੰ ਸੋਸ਼ਲ ਮੀਡੀਆ ਤੇ ਪੋਸਟ ਵੀ ਕਰਦਾ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਦਰਅਸਲ ਕਰਨਦੀਪ ਸਿੰਘ CIA-2 Bathinda incharge, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਕਤ ਵਿਅਕਤੀ, ਜਿਸ ਦਾ ਨਾਂ ਜਸਕਰਨ ਸਿੰਘ ਦੱਸਿਆ ਜਾ ਰਿਹਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਅਜਿਹੀ ਵੀਡੀਓਜ਼ ਤੇ ਪਾਬੰਦੀ ਲਗਾਈ ਗਈ ਹੈ। ਹਥਿਆਰਾਂ ਦੀ ਨੁਮਾਇਸ਼ ਜਿਹੜੀ ਹੈ, ਹੁੱਲੜਬਾਜ਼ੀ ਹੈ, ਉਹ ਸੋਸ਼ਲ ਮੀਡੀਆ ਤੇ ਨਹੀਂ ਕੀਤੀ ਜਾ ਸਕਦੀ। ਇਸੇ ਦਰਮਿਆਨ ਜਦ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਉਕਤ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇਸ ਸ਼ਖਸ ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਆ ਤੇ ਕਿਹੜਾ ਥਾਣਾ ਹੈ ਆਪਣਾ?
ਮੈਂ ਇੰਸਪੈਕਟਰ ਕਰਨ, ਇੰਚਾਰਜ CIA-2 staff Bathinda.
ਇੱਕ ਮਾਮਲਾ ਦਰਜ ਕੀਤਾ, ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਕੀ ਮਾਮਲਾ?
ਹਾਂਜੀ, ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਵੀ ਇੱਕ ਵਿਅਕਤੀ ਜਿਹੜਾ ਹੈ ਉਹ ਅਸਲੇ ਸਮੇਤ ਆਪਣੀ ਥਾਰ ਗੱਡੀ ਦੇ ਬਾਹਰ ਕੁਝ ਵੈਪਨਾਂ ਨੂੰ ਦਿਖਾ ਰਿਹਾ ਹੈ ਤੇ ਫਾਇਰ ਕਰ ਰਿਹਾ ਹੈ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ 2 ਦੀ ਪੁਲਿਸ ਪਾਰਟੀ ਵੱਲੋਂ ਜਿਹੜਾ ਹੈ ਇਸ ਸੰਬੰਧੀ ਇੱਕ FIR lodge ਕਰੀ ਗਈ ਸੀ ਥਾਣਾ ਕੈਂਟ ਦੇ ਵਿੱਚ, ਜਿਸ ਦੇ ਵਿੱਚ ਜਸਕਰਨ ਸਿੰਘ ਨਾਮ ਦੇ ਜਿਹੜੇ ਵਿਅਕਤੀ ਨੂੰ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜੋ ਇਸ ਵਿਅਕਤੀ ਵੱਲੋਂ ਜਿਹੜਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਸਲੇ ਸਮੇਤ ਪਿਕ ਅਪਲੋਡ ਕੀਤੀਆਂ ਗਈਆਂ ਸੀ। ਇਸ ਤੋਂ ਇਲਾਵਾ ਉਹਦੇ ਵਿੱਚ ਉਹ ਫਾਇਰ ਕਰਦਾ ਵੀ ਜਿਹੜਾ ਦਿਖਾਈ ਦੇ ਰਿਹਾ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਜਿਹੜਾ ਇਹ FIR ਜਿਹੜੀ ਰਜਿਸਟਰ ਕੀਤੀ ਗਈ ਸੀ।
ਇਹਦੇ ਖਿਲਾਫ ਕੋਈ ਪਹਿਲਾਂ ਵੀ ਮਾਮਲਾ ਦਰਜ?
ਹਾਂਜੀ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ 307 ਦਾ ਜਿਹੜਾ FIR ਦਰਜ ਹੈਗੀ ਹੈ। ਅੱਜ ਇਹਨਾਂ ਨੂੰ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਇਹਨਾਂ ਦਾ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਜੋ ਰਿਮਾਂਡ ਦੌਰਾਨ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ, ਇਹਦੀ ਡੀਪਲੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਿਹੜਾ ਅਸਲਾ ਸੀ ਉਹ ਇਹਦਾ ਆਪਦਾ ਸੀ ਜਾਂ ਕੋਈ ਗੈਰ ਕਾਨੂੰਨੀ ਜਾਂ ਲਾਇਸੈਂਸੀ?
ਨਹੀਂ, ਇਹ ਅਸੀਂ ਇਹਦੇ ਬਾਰੇ ਅਜੇ ਵੈਰੀਫਾਈ ਕਰ ਰਹੇ ਹਾਂ। ਇਹ ਅਸਲਾ ਕਿਸੇ ਇਹਦੇ ਦੋਸਤ ਦਾ ਜਿਹੜਾ ਇਹਨਾਂ ਦੇ ਦੱਸਣ ਦੇ ਮੁਤਾਬਕ ਹੈਗਾ, ਉਹ ਅਸੀਂ ਅਸਲਾ ਰਿਕਵਰ ਕਰਵਾ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ।
ਜੇ ਕਿਸੇ ਦਾ ਹੋਰ ਹੋਇਆ ਤਾਂ ਫਿਰ ਤਾਂ ਉਹ ਤੇ ਵੀ ਮਾਮਲਾ ਦਰਜ ਹੋ ਸਕਦਾ?
ਦੇਖੋ ਜੀ, ਜੋ ਆਰਮਜ਼ ਐਕਟ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਤਾਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ? ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਕਈਆਂ ਨੂੰ ਗਿਆਨ ਦੀ ਘਾਟ ਕਾਰਨ ਹੀ ਪਾ ਦਿੰਦੇ ਆ, ਕਈ ਜਾਣਬੁੱਝ ਕੇ ਪਾ ਦਿੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ ਜੀ, ਅੱਜ ਕੱਲ੍ਹ ਦੇਖੋ ਸੋਸ਼ਲ ਮੀਡੀਆ ਦੇ ਵਿੱਚ ਹਰੇਕ ਵਿਅਕਤੀ ਜਿਹੜਾ ਹੈ, ਚਾਹੇ ਉਹ ਫੇਸਬੁੱਕ ਚਾਹੇ ਕਿਸ ਤਰ੍ਹਾਂ ਦਾ ਵੀ ਉਹਦਾ ਸੋਸ਼ਲ ਮੀਡੀਆ ਅਕਾਊਂਟ ਹੈਗਾ, ਉਹ ਰੂਟੀਨ ਦੇ ਵਿੱਚ ਇਹ ਚੀਜ਼ਾਂ ਦੇਖਦਾ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇਹਦਾ ਬੜੀ ਅੱਛੀ ਤਰ੍ਹਾਂ ਪ੍ਰਚਾਰ ਵੀ ਹੋ ਰਿਹਾ ਵੀ ਜੇ ਕੋਈ ਗਨ ਕਲਚਰ ਦੇ ਨਾਲ ਜਾਂ ਗਨ ਕਲਚਰ ਨੂੰ ਪ੍ਰਮੋਟ ਕਰਨ ਲਈ ਕੋਈ ਇਸ ਤਰ੍ਹਾਂ ਦੀ ਪਿਕ ਅਪਲੋਡ ਕਰਦਾ ਹੈ ਤਾਂ ਉਹ ਕਾਨੂੰਨ ਮੁਤਾਬਕ ਇੱਕ ਜਿਹੜਾ ਜੁਰਮ ਹੈਗਾ। ਬਾਕੀ ਅਸੀਂ ਅਪੀਲ ਵੀ ਕਰਦੇ ਹਾਂ, ਇਸ ਤਰ੍ਹਾਂ ਦਾ ਕੋਈ ਵੀ ਜੇਕਰ ਵੈਪਨ ਦੇ ਰਿਲੇਟਡ, ਗਨ ਕਲਚਰ ਦੇ ਰਿਲੇਟਡ ਕੋਈ ਕਿਸ ਤਰ੍ਹਾਂ ਦੀ ਜਿਹੜੀ ਹੈ ਆਪਣੀ ਫੋਟੋ ਜਾਂ ਕੋਈ ਵੀਡੀਓ ਅਪਲੋਡ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਜਿਹੜਾ ਜਿਹੜਾ ਸੁਸਾਇਟੀ ਦੇ ਵਿੱਚ ਉਹਦਾ ਗਲਤ ਪ੍ਰਭਾਵ ਪੈ ਜਾਂਦਾ ਹੈ।
ਕਈ ਵਾਰੀ ਆਪਣੇ ਬੱਚਿਆਂ ਨੂੰ ਕੋਈ ਮਤਲਬ ਕਿ ਫੜਾ ਦਿੰਦਾ ਹੈ ਜਾਂ ਵੀ ਸ਼ੌਂਕ ਦੇ ਤੌਰ ਤੇ ਫੋਟੋ ਕਰਾ ਲਾ, ਵੀਡੀਓ ਕਰਾ ਲਾ, ਜਾਂ ਕਿਸੇ ਯਾਰ ਦੋਸਤ ਨੂੰ ਦੇ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਲਾਅ ਦੇ ਅਕੋਰਡਿੰਗ ਹਰੇਕ ਤਰ੍ਹਾਂ ਉਹਦੇ ਵਿੱਚ ਬਰੀਫ ਕੀਤਾ ਗਿਆ। ਦੇਖੋ, ਇੰਟੈਂਸ਼ਨ ਕੋਈ ਵੀ ਵੈਪਨ ਹੈ, ਉਹਨੂੰ ਕਿਸ ਇੰਟੈਂਸ਼ਨ ਨਾਲ ਅਸੀਂ ਉਹਨੂੰ ਕੈਰੀ ਕਰ ਰਹੇ ਹਾਂ। ਜੇ ਜਿਹਦਾ ਵੀ ਵੈਪਨ ਹੈਗਾ, ਜਿਸ ਵੀ ਵਿਅਕਤੀ ਦਾ ਲਾਇਸੈਂਸ ਉਹਦਾ ਵੈਪਨ ਹੈ, ਉਹੀ ਉਹਨੂੰ ਵਿਅਕਤੀ ਉਸ ਲਾਇਸੈਂਸ ਜਾਂ ਵੈਪਨ ਨੂੰ ਕੈਰੀ ਕਰ ਸਕਦਾ ਹੈ। ਜੇ ਕੋਈ ਹੋਰ ਉਸ ਵੈਪਨ ਨੂੰ ਕੈਰੀ ਕਰਦਾ ਜਾਂ ਉਹਦੇ ਨਾਲ ਕੋਈ ਫੋਟੋ ਜਿਹੜਾ ਸੋਸ਼ਲ ਮੀਡੀਆ ਤੇ ਪਾਉਂਦਾ ਜਾਂ ਵੈਸੇ ਵੀ ਉਹਨੂੰ ਕਿਤੇ ਸ਼ੇਅਰ ਕਰਦਾ ਹੈ, ਉਹ ਦੇਖੋ ਉਹ ਇੱਕ ਇੱਕ ਕ੍ਰਾਈਮ ਹੀ ਹੈ ਜੀ। ਬਾਕੀ ਲਾਅ ਦੇ ਅਕੋਰਡਿੰਗ ਹਰੇਕ ਤਰ੍ਹਾਂ ਦੀ ਵੱਖਰੀ ਵੱਖਰੀ ਪ੍ਰੋਵੀਜ਼ਨ ਜਿਹੜੀ ਉਹ ਬਣੀ ਹੋਈ ਹੈ।